ਸੱਚ ਕਹਿੰਦੇ ਨੇ, ਲੱਖ ਹੋਵਨ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਮਾਵਾਂ ਤੋਂ ਬਿਨਾਂ ਆਪਣੇ ਬੱਚਿਆਂ ਦਾ ਹਾਲ ਕੋਈ ਨਹੀਂ ਜਾਣਦਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਬਹੁਤ ਸਾਰੀਆਂ ਲੱਚਰ ਵੀਡੀਓਜ਼ ਤਾਂ ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਸ਼ੇਅਰ ਕਰ ਦਿੰਦੇ ਹਾਂ, ਬਹੁਤ ਸਾਰੇ ਸੋਸ਼ਲ ਮੀਡੀਆ ਤੇ ਲੱਚਰ ਗਾਣੇ ਭਰ ਦਿੰਦੇ ਹਾਂ, ਪਰ ਇਸ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਜਿਸ ਦੇ ਵਿੱਚ ਇੱਕ ਨਿੱਕਾ ਜਿਹਾ ਜਵਾਕ ਦੇਖੋ ਮਾਪਿਆਂ ਬਿਨਾਂ ਕਿਵੇਂ ਰੁੱਲ ਗਿਆ ਹੈ। ਕਹਿੰਦੇ ਨੇ ਕਿ ਮਾਂ-ਬਾਪ ਦੇ ਬਿਨਾਂ ਜ਼ਿੰਦਗੀ ਨਰਕ ਬਣ ਜਾਂਦੀ ਹੈ। ਬਿਲਕੁਲ ਸੱਚ ਹੈ, ਮਾਂ ਮਾਂ ਹੀ ਹੁੰਦੀ ਹੈ। ਮਾਂ ਆਪਣੇ ਬੱਚੇ ਨੂੰ ਕਦੇ ਕਿਸੇ ਔਂਕੜ ਦੇ ਵਿੱਚ ਦੇਖ ਨਹੀਂ ਸਕਦੀ, ਕਦੇ ਵੀ ਕਿਸੇ ਆਪਣੇ ਬੱਚੇ ਨੂੰ ਮੁਸ਼ਕਿਲ ਦੇ ਵਿੱਚ ਨਹੀਂ ਦੇਖ ਸਕਦੀ। ਆਪ ਗਿੱਲੀ ਥਾਈਂ ਸੋ ਜਾਂਦੀ ਹੈ, ਪਰ ਆਪਣੇ ਪੁੱਤ ਨੂੰ ਹਮੇਸ਼ਾ, ਆਪਣੇ ਬੱਚੇ ਨੂੰ ਸੁੱਕੀ ਥਾਈਂ ਸਵਾਉਂਦੀ ਹੈ। ਤਾਂ ਇਸ ਬੱਚੇ ਦੇ ਵੀ ਮਾਂ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਹੈ। ਮਾਂ ਦੁਨੀਆ ਦੇ ਵਿੱਚ ਨਾ ਰਹਿਣ ਕਾਰਨ ਇਸ ਬੱਚੇ ਨੂੰ ਦੇਖੋ ਕਿਵੇਂ ਤਸ਼ੱਦਦ ਝੱਲਣੇ ਪੈ ਰਹੇ ਨੇ, ਕਿਵੇਂ ਖੁਦ ਰੋਟੀ ਪਾਣੀ ਬਣਾਉਣੀ ਪੈ ਰਹੀ ਹੈ। ਖੁਦ ਆਪਣੇ ਸਕੂਲ ਜਾਣ ਤੋਂ ਪਹਿਲਾਂ ਆਪਣਾ ਨਾਸ਼ਤਾ ਤਿਆਰ ਕਰਦਾ ਹੈ, ਸਕੂਲ ਦੀ ਰੋਟੀ ਤਿਆਰ ਕਰ ਰਿਹਾ ਹੈ, ਤਾਂ ਉਸ ਤੋਂ ਬਾਅਦ ਸਕੂਲ ਜਾਂਦਾ ਹੈ। ਵੀਡੀਓ ਦੇਖ ਕੇ ਦਿਲ ਨੂੰ ਹੌਲ ਜਿਹਾ ਪੈ ਰਿਹਾ ਹੈ। ਜਿਹੜੇ ਲੋਕਾਂ ਕੋਲ ਮਾਂ ਹੈ, ਉਹ ਆਪਣੀ ਮਾਂ ਦੀ ਕਦਰ ਕਰ ਲਓ, ਕਿਉਂਕਿ ਕੱਲ ਨੂੰ ਤੁਹਾਨੂੰ ਵੀ ਪਛਤਾਣਾ ਪਵੇਗਾ।